ਮਾਈਕ ਉਹ ਪਤਾ ਹਾਂ ਜੀ ਉਹ ਬ੍ਰੈਂਡ ਆਖੀਏ ਹਾਂ ਜੀ ਉਹ ਸਾਹਿਬ ਉੱਥੇ ਗਿਆ ਉਹ ਅਗਲੇ ਬੰਨੇ ਗਿਆ ਆਤਾਰ ਲੱਗੀ ਤੇ ਮਾਈਕ ਵੀ ਕਾਰਨ ਕਿਹਾ ਇੰਨੀ ਜਹਾੜੀਆਂ ਉਹਦੀ ਅਲਤੀ ਕਰਾਂਗੇ ਜਿਵੇਂ ਦਾ ਜਿਲ੍ਹੇ ਦੇ ਭੈਣੋ ਭਾਈ ਹੋਈ ਮਾਈਕ ਸਾਹਿਬ ਹਾਂ ਜੀ ਪ੍ਰੇਮ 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 ਇਸ ਦੇ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਫਰੀਬਰ ਫਰੀਬਨ ਸਾਹਮਣੇ ਆ ਚੁੱਕੇ ਹੈ ਰੁਝਾਨ ਬਿਲਕੁਲ ਸਪਸ਼ਟ ਹੈ ਮੈਂ ਸਭ ਤੋਂ ਪਹਿਲਾਂ ਦੇਸ਼ ਦੀ ਜਨਤਾ ਦਾ ਧੰਨਵਾਦ ਕਰਦਾ ਉਹਨਾਂ ਨੂੰ ਮੁਬਾਰਕੀ ਦੇਣਾ ਕਿ ਉਹਨਾਂ ਨੇ ਇੱਕ ਵਾਰ ਫਿਰ ਤੋਂ ਆਪਣੇ ਲੋਕਤੰਤਰ ਦੇ ਅਧਿਕਾਰ ਦਾ ਇਸਤੇਮਾਲ ਕਰਕੇ ਨਾ ਸਿਰਫ ਦੇਸ਼ ਨੂੰ ਬਲਕਿ ਦੁਨੀਆ ਨੂੰ ਦਿਖਾਤਾ कि हिंदुस्तान ਦੇ ਅੰਦਰ ਲੋਕ ਸੰਤਰੀ ਅਲਾਈਨਮੈਂਟ ਕੀ ਕੀ ਬਹੁਤ ਸਾਰੀ ਬਾਹਰੀ ਏਜੰਸੀਆਂ ਕਈ ਵਾਰੀ ਰੇਟਿੰਗ ਕਰਦੀਆਂ ਸੀ ਕਿ ਅੰਡੇ हिंदुस्तान ਦੀ ਤਰੱਕੀ ਤੋਂ ਆਪਣੇ ਆਪ ਨੂੰ ਫਿੱਟ ਨਹੀਂ ਕਰਦੀ ਜੇ ਉਹ ਕਹਿੰਦੇ ਕਿ हिंदुस्तान ਦੀ ਡੈਮੋਕਰੈਟਿਕ ਉਹ ਦੁਨੀਆ ਤੋਂ ਨਹੀਂ ਹੋ ਰਹੀ ਹੈ ਅੰਦਰ ਤੋਂ ਬੜੀ ਚੰਗੀ ਹੈ ਪਰ ਇਸ ਕਿਸਮ ਦੇ ਨਤੀਜੇ ਆ ਆ ਲੋਕਾਂ ਦੇ ਸਾਹਮਣੇ ਦੁਨੀਆ ਦੇ ਸਾਹਮਣੇ ਮੈਂ ਸਮਝਦਾ ਸਾਰੇ ਇਹ ਲੋਕਤੰਤਰ ਕੇਤੀ ਦੀ ਗੱਲ ਹੈ ਲੋਕਾਂ ਨੇ ਬੇਬਕ ਹੋ ਕੇ ਆਪਣੇ ਵੋਟ ਦਾ ਇਸਤੇਮਾਲ ਕੀਤਾ ਤੇ ਉਹਦੇ ਨਾਲ ਨਾਲ ਕੋਈ ਨਹੀਂ ਕਰਨਾ ਉਹਨਾਂ ਦੇ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜਾ ਮਸ਼ੀਨਾਂ ਨੂੰ ਲੈ ਕੇ EVMs ਨੂੰ ਲੈ ਕੇ ਜਿਹੜੇ ਖੱਸੇ ਬਾਰ-ਬਾਰ ਪੁੱਤੇ ਜਾ ਰਹੇ ਸੀ ਆਪਣੀਆਂ ਕਮਜ਼ੋਰੀਆਂ ਨੂੰ ਢੱਕਣ ਵਾਸਤੇ ਪੋਜੀਸ਼ਨ ਜਿਹੜੇ ਭਾਨੇ ਲਾਗੀਆਂ ਸੀਗੀਆਂ ਉਹ ਸਮਝ ਜਾ ਕੇ ਪੰਜਾਬ ਦੇ ਇੰਡੀਆ ਹੈ ਗਰਿਟ ਇਸ ਹੋਸਟ ਦਾ ਕੀ ਵੀਮ ਵನ್ಸ್ ਐਂਡ ਫੋਰ অল ਆ ਰੂਰਲ ਜਿਹੜਾ ਖੇਡ ਸੀ ਉਹਨਾਂ ਨੇ ਉਹਦੇ ਉੱਤੇ ਫੁੱਲ ਸਟਾਪ ਲਾਤਾ ਇਹਦੇ ਵਾਸਤੇ ਮੈਂ ਵਧਾਈ ਦੇਣਾ ਤੇ ਇਸ ਦੀ ਜਨਤਾ ਨੂੰ ਕਿ ਮੈਂ ਵਧਾਈ ਦੇਣਾ ਤੇ ਇਸ ਦੀ ਜਨਤਾ ਨੂੰ ਕਿ ਉਹਨਾਂ ਨੇ ਤੀਜੀ ਵਾਰੀ ਫੇਰ ਤੋਂ ਐਨਡੀਐਮ ਦੀ ਸਰਕਾਰ ਭਾਜਪਾ ਦੀ ਸਰਕਾਰ ਪ੍ਰਧਾਨ ਮੰਤਰੀ ਮੋਦੀ ਦੀ ਮੋਦੀ ਜੀ ਦੇ ਨੇਤਰਤਵ ਚ ਬਣਾਈ ਸਰਕਾਰ ਦੇ ਤੇ ਮੋਰ ਲਾਈ ਹੈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਦੇਸ਼ ਦੀ ਜਨਤਾ ਦਾ ਤੇ ਉਹਨਾਂ ਦਾ ਆਭਾਰੀ ਵੀ ਹਾਂ ਕਿ ਉਹਨਾਂ ਨੇ ਦੇਰ ਤੋਂ ਇੱਕ ਬਹੁਤ ਹੀ ਵੱਡੀ ਇਤਿਹਾਸਿਕ ਜਿਹੜੀ 3rd ਟਰਮ ਜਿਹੜੀ ਜਿੱਤੀ ਹੈ ਐਂਡੀ ਨੂੰ ਉਹਦੇ ਵਾਸਤੇ ਉਹਨਾਂ ਨੂੰ ਮੈਂ ਸੈਲੂਟ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ بڑے ਵਿਵੇਕ ਨਾਲ ਉਹਨਾਂ ਨੇ ਜਿਹੜਾ ਕੰਮ ਕੀਤਾ ਹੈ ਉਹ ਸੁਭੇਤਾ ਇੱਕ ਬਹੁਤ ਵੱਡਾ ਮੈਸੇਜ ਦੁਨੀਆ 'ਚ ਦਿੰਦਾ ਹੈ ਜਿੱਥੇ ਪੰਜਾਬ ਦਾ ਖਵਾਲ ਸਭ ਜੀਓ ਮੈਂ ਧੰਨਵਾਦੀ ਹਾਂ ਪੰਜਾਬ ਦੀ ਜਨਤਾ ਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਜੈ ਛੋਟਪੁਰ ਕਟਨਾਵਾ ਸਾਡੇ ਬੀਜੇਪੀ ਦੇ ਉਮੀਦਵਾਰਾਂ ਦੇ ਖਿਲਾਫ ਇੱਕ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਲਾਈ ਸੋਲਾ ਨੇ ਹੋਰ ਪਰ ਕਾਂਡ ਦੀ ਕੋਸ਼ਿਸ਼ ਕੀਤੀ ਗਈ ਪਰ ਓਵਰਆਲ ਬਹੁਤ ਹੀ ਸੋਲਾ ਨੇ ਲਾਈ ਸੋਲਾ ਤਰੀਕੇ ਦੇ ਨਾਲ ਮੋਟਾ ਹੁੰਦੀ ਹੈ ਮੈਂ ਪੰਜਾਬ ਦੀ ਜਨਤਾ ਦਾ ਆਭਾਰੀ ਹਾਂ ਤੇ ਉਹਨਾਂ ਦੇ ਜਿੱਤ ਫਤਵੇ ਦਾ ਮੈਂ ਸਵੀਕਾਰ ਕਰਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤਪੂਰਵਕ ਤਰੀਕੇ ਨਾਲ ਆਪਣਾ ਵਰਪਾ ਜਿਹੜਾ ਦਿੱਤਾ ਇਹਦੇ ਬਾਅਦ ਇਹਦੇ ਵਿੱਚ ਜਿਹੜੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਮੈਂ ਜਿੱਤੇ ਆ ਬਾੜੀ ਆਂ ਪੰਜਾਬ ਦੀ ਜਨਤਾ ਦਾ ਵੋਟਰ ਦਾ ਉੱਥੇ ਹੀ ਮੈਂ ਸਭ ਤੋਂ ਪਹਿਲਾਂ ਬੁਲਾਈ ਦੇਣਾ ਚਾਹੁੰਦਾ ਵੀ ਸ਼ਨਵਾਰ ਕਰਨਾ ਚਾਹੁੰਦਾ ਜੀਐਸਪੀ ਦੇ ਵਰਕਰਾਂ ਦਾ ਸਾਡੇ ਜੀਐਸਪੀ ਦੇ ਕਾਰਜਕਰਤਾਵਾਂ ਨੇ ਜਿਸ ਤਰ੍ਹਾਂ ਸੋਸ਼ਲ ਦੇ ਨਾਲ ਇੱਕ ਮਹੀਨੇ ਤੋਂ ਸਾਟ ਕੇ ਪੰਜਾਬ ਦੇ ਉਹਨੇ ਉਹਨੇ ਜੇ ਜਾ ਕੇ ਜਿਹੜੀ ਬੀਜੇਪੀ ਪੰਜਾਬ ਦੇ ਅੰਦਰ ਸਿਰਫ ਤਿੰਨ ਪਾਰਲਮਾਨੀ ਹਲਕਾ ਤਾਂ ਹੀ ਸੀਮਤ ਸੀ 13 ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਇਸ ਛੋਟੇ ਜਿਹੇ ਸਮੇਂ ਦੇ ਦੌਰਾਨ ਜਦੋਂ ਤੋਂ ਫੈਸਲਾ ਹੋਇਆ ਵੀ ਬੀਜੇਪੀ ਇਕੱਲੀ ਇਲੈਕਸ਼ਨ ਲੜੂਗੀ ਜਿਸ ਤਰ੍ਹਾਂ ਉਹਨਾਂ ਨੇ ਫੈਲ ਕੇ ਬੀਜੇਪੀ ਦਾ ਸਨੇਹਾ ਘਰ ਘਰ ਪਿੰਡ ਪਿੰਡ ਲਾਇਆ ਮੈਂ ਉਹਨਾਂ ਦਾ ਧੰਨਵਾਦੀ ਬਣਾ ਤੇ ਉਹਨਾਂ ਨੂੰ ਮੈਂ ਆਭਾਰ ਵੀ ਕਰਦਾ ਵੀ ਬਹੁਤ ਹੀ ਹੌਸਲੇ ਨਾਲ ਉਹਨਾਂ ਨੇ ਕੰਮ ਕਰਕੇ ਤੇ ਖਾਸ ਤੌਰ ਤੇ ਪਿੰਡੂ ਇਲਾਕੇ ਦੇ ਵਿੱਚ ਜਿੱਥੇ ਇੱਕ ਬਵੰਡਰ ਝਖੜਾ ਕੀਤਾ ਗਿਆ ਸੀ ਉਹਦੇ باوجود ਉਹਨਾਂ ਨੇ ਜਾ ਕੇ ਨਾ ਸਿਰਫ ਬੀਜੇਪੀ ਦਾ ਸਨੇਹਾ ਲਾਇਆ ਬਲਕਿ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਜਿੱਥੇ ਸਾਡੀ 7% ਵੋਟ ਸੀਗੀ 2022 ਦੇ ਇਲੈਕਸ਼ਨਾਂ ਦੇ ਅੰਦਰ ਉਹ ਅੱਜ ਵੋਟ ਪਰਸੈਂਟ ਵਧ ਕੇ 19% ਦੇ ਕਰੀਬਨ ਪਹੁੰਚੀ ਹੋਈ ਹੈ ਜਿਹਦਾ ਸਾਰੇ ਦਾ ਸਾਰਾ ਸਿਹਰਾ ਮੈਂ ਬੀਜੇਪੀ ਦੇ ਕਾਰਜਕਰਤਾ ਇਹ ਬੀਜੇਪੀ ਦੇ ਸਾਡੇ ਪੁਰਾਣੇ ਜਿਹੜੇ ਸੀਨੀਅਰ ਆਗੂ ਐ ਇੱਥੇ ਦੇ ਸਾਡੇ ਸੰਗਠਨ ਮੰਤਰੀ ਐ ਸਾਡੀ ਲੀਡਰਸ਼ਿਪ ਸੈਂਟਰ ਤੋਂ ਜਿਨ੍ਹਾਂ ਨੇ ਆ ਕੇ ਇੱਥੇ ਸਾਰਿਆਂ ਨੂੰ ਸੰਗਠਨ ਨੂੰ ਮਜ਼ਬੂਤ ਕੀਤਾ ਡਾਇਰੈਕਸ਼ਨਸ ਦਿੱਤੀਆਂ ਮੈਂ ਸਾਰਿਆਂ ਦਾ ਉਹਨਾਂ ਦਾ ਆਭਾਰੀ ਹਾਂ ਜਿੱਥੇ ਤਾਈ ਅਸਲ ਜਿਹੜਾ ਦਾ ਟੈਸਟ ਆਫ ਦਾ ਕੁਕਿੰਗ ਲਾਈਜ਼ ਇਨ ਇਟਸ ਈਟਿੰਗ ਉਹ ਹੈ ਵੀ ਸਾਨੂੰ ਸੀਟਾਂ ਕਿੰਨੀ ਆਈਆਂ ਉਹਦੀ ਜ਼ਿੰਮੇਵਾਰੀ ਮੈਂ ਐਜ਼ ਅ ਬੀਜੇਪੀ ਦੇ ਪ੍ਰਧਾਨ ਮੇਰੀ ਆਪਣੀ ਸਮਝਦਾ that are not been able to translate that strength that increase in vote percentage into seats main is karke apni zimmedari samajh da ki mera farz banta siga jehda ik pranti vlai gayi punjab de andar us pranti nu main tod nahi sakya ke bjp jehdi hai kisanan de khilaf hai jehdi hai punjabian de khilaf hai jehdi pranti purane sade lokan ne ithe vlai rakhi si punjab de andar assi bahut koshish kiti ਅਸੀਂ ਉਹ ਸਾਰੀ ਗੱਲਾਂ ਜੋ ਕਿਸਾਨਾਂ ਵਾਸਤੇ ਬੀਜੇਪੀ ਨੇ ਕੀਤਾ ਲੋਕਾਂ ਤਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ तकरीबन 15 ਲੱਖ ਕਿਸਾਨ ਜਿਹੜੇ 6000 ਰੁਪਏ ਸਾਲਾਨਾ ਤੋਂ ਵਾਝੇ ਕੀਤੇ ਗਏ ਐ ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ ਐ ਐਮਐਸਪੀ ਦੀ ਗੱਲ ਕੀਤੀ ਗਈ ਪਰੰਤੂ ਇਹਦੇ ਨਾਲ ਕਿਤੇ ਮੇਰੇ ਉਹਦੇ ਵਿੱਚ ਕਮਜ਼ੋਰੀ ਦੇ ਚਲਦੇ ਹੋਏ ਉਹ ਮੈਸੇਜ ਸਾਰੇ ਥਾਂ ਅਸੀਂ ਪਹੁੰਚਾ ਨਹੀਂ ਸਕੇ ਦੂਜੀ ਗੱਲ ਦੂਜੀ ਪ੍ਰਾਂਤੀ ਜਿਹੜੀ ਸੀਗੀ ਉਹਦੇ ਵਿੱਚ ਬਤੌਰ ਬੀਜੇਪੀ ਦੇ ਪ੍ਰਧਾਨ ਦੇ ਮੇਰੀ ਪ੍ਰਾਇਮਰੀ ਜ਼ਿੰਮੇਵਾਰੀ ਜਿਹੜੀ ਮੰਨੀ ਸੀਗੀ ਉਹ ਜ਼ਿੰਮੇਵਾਰੀ ਸੀਗੀ ਇੱਕ ਜਿਹੜੀ ਪ੍ਰਾਂਤੀ ਪੰਜਾਬ ਦੇ ਅੰਦਰ ਫੈਲਾਈ ਗਈ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਆਹਦਾ ਡਿਲੇਕਸ਼ਨ ਲੜ ਰਹੀ ਹੈ ਉਹ ਝੂਠ ਤੋਂ ਪਰੇ ਸਰਾਸਰ ਲੋਕਾਂ ਨੂੰ ਬੇਵਕੋ ਬਣਾਉਣ ਦਾ ਇੱਕ ਬਵੰਡਰ ਖੜਾ ਕੀਤਾ ਗਿਆ ਜਿਹਦੇ ਵਿੱਚ ਦੋਨੋਂ ਪਾਰਟੀਆਂ ਕਾਮਯਾਬ ਰਹੀਆਂ ਪਰ باوجود ਇਹਦੇ ਮੈਂ ਲੋਕਾਂ ਦਾ ਫੈਸਲਾ ਹੈ ਚਾਹੇ ਇਹਨਾਂ ਦੋਨਾਂ ਪਾਰਟੀਆਂ ਨੇ ਜੋਤ ਕੰਢੇ ਵਰਤੇ ਪਰ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਉਸ ਫਤਵੇ ਨੂੰ ਮੈਂ ਸਵੀਕਾਰ ਕਰਦਾ ਪਰ ਮੈਂ ਉੱਥੇ ਆ ਵੀ ਮੰਨਦਾ ਕੀ ਆ ਜਿਹੜਾ ਵੋਟ ਹੈ ਆ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਇਟ ਇਜ਼ ਐਗਜ਼ੈਕਟਲੀ ਅ ਰੈਪਲੀਕੇਸ਼ਨ ਇਟ ਹੈਸ ਬੀਨ ਰਿਪੀਟਡ ਅਗੇਨ ਜਿਹੜਾ 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਦੇ ਖਿਲਾਫ ਵੋਟ ਪਾਇਆ ਸੀਗਾ ਨਾ ਕਿ ਆਮ ਆਦਮੀ ਨੂੰ ਪਾਇਆ ਸੀਗਾ ਉਹ ਜਿਹੜਾ ਵੋਟ ਪਾਇਆ ਸੀਗਾ ਉਹ ਕਾਂਗਰਸ ਤੇ ਅਕਾਲੀ ਪਾਰਟੀ ਦੇ ਖਿਲਾਫ ਪਾਇਆ ਸੀਗਾ ਤੇ ਆਮ ਨੂੰ ਗਿਆ ਸੀਗਾ ਐਕਿ ਜਿਹੜਾ ਵੋਟ ਆ ਹੁਣ ਪਿਆ ਉਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਜਿਹੜੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਜਿਹੜਾ ਵੋਟ ਸ਼ੇਅਰ ਹੈ ਕਾਂਗਰਸ ਦਾ ਵੋਟ ਸ਼ੇਅਰ ਦੇਖੋ ਸਿਰਫ 30% ਦੀ ਬਣਿਆ ਇਹ ਅੰਕੜੇ ਬਾਅਦ ਵਿੱਚ ਬੈਠ ਕੇ ਖੁਲਾਸੇ ਨਾਲ ਕਰਾਂਗੇ ਪਰ ਅੱਜ ਮੈਂ ਇਹ ਕਹਿਣਾ ਚਾਹੁੰਦਾ ਕਿ ਆ ਲੋਕ ਜਿਹੜੇ ਆਪਣੀ ਬਗਲਾ ਮਾਰ ਰਹੇ ਆ ਆ ਵੋਟ ਕਾਂਗਰਸ ਪਾਰਟੀ ਨੂੰ ਨਹੀਂ ਆ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਪਾਇਆ ਹੈ ਇਹ ਉਹ ਜਿਹੜਾ ਆ ਵੋਟ ਸ਼ਿਫਟ ਹੋਇਆ ਹੈ ਕਿਤੇ 42% ਤੋਂ ਘਟ ਕੇ ਆ ਜਿਹੜੇ 26% ਤੇ ਆਏ ਹੈ ਉਹ ਕਰੀਬਨ 16% ਵੋਟ ਜਿਹੜਾ ਘਟਿਆ ਉਹ ਮੈਂ ਸਮਝਦਾ ਡਾਇਰੈਕਟ ਟ੍ਰਾਂਸਫਰ ਲੋਕਾਂ ਨੇ ਭਾਜੀਪੀ ਦੇ ਕਾਰਜਕਰਤਾਵਾਂ ਦੀ ਹਿੰਮਤ ਦੇ ਉੱਤੇ ਦੋਬ ਕਰਦੇ ਉਹਦੇ ਵਿੱਚ ਭਾਜੀਪੀ ਦਾ ਸ਼ੇਅਰ ਵਧਿਆ ਤੇ ਇਹਨੂੰ ਦੇਖਦੇ ਅੱਜ ਜਿਹੜੀਆਂ ਮੇਨ ਗੱਲਾਂ ਉੱਕੇ ਸਾਹਮਣੇ ਆਈਆਂ ਸਾਥੀਓ ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਿਹਾ ਸਾਡੀ ਕਮਜ਼ੋਰੀ ਕਰਕੇ ਹੋ ਸਕਦਾ ਸੁਨੀਲ ਦੀ ਕਮਜ਼ੋਰੀ ਕਰਕੇ ਅਸੀਂ ਕੋਈ ਸੀਟ ਨਹੀਂ ਜਿੱਤ ਸਕੇ ਬਟ ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ 3 ਸੀਟਾਂ ਦੇ ਉੱਤੇ ਅਸੀਂ 2 ਨੰਬਰ ਤੇ ਆਏ ਆ ਪੰਜ ਸੀਟਾਂ ਦੇ ਉੱਤੇ ਕਰੀਬ ਜਿਹਨਾਂ ਨੰਬਰ ਤੇ ਆਇਆ ਵੋਟ ਪਰਸੈਂਟ ਸਾਡਾ ਵਧਿਆ ਮੈਂ ਇਸ 'ਚ ਕੋਈ ਬਾਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟ ਅਕਾਲੀਆਂ ਤੋਂ ਅੱਗੇ ਨਿਕਲ ਗਿਆ ਸਾਡਾ ਮਕਸਦ ਉਹਨੂੰ ਨੀਵਾਂ ਦਿਖਾਣਾ ਨਹੀਂ ਸੀਗਾ ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ ਬੀਜੇਪੀ ਨੂੰ ਇੱਕ ਵਾਇਬਲ ਆਲਟਰਨੇਟਿਵ ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਦੇ ਸਕੀਏ ਕਿਥੇ ਉਹ ਜਾ ਕੇ ਆਪਣਾ ਘਟ ਸਕਣ ਉਹਦੇ ਵਿੱਚ ਜਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਕਿ ਅਸੀਂ ਲੋਕਾਂ ਨੂੰ ਭਾਜਪਾ ਇੱਕ ਵਾਇਬਲ ਅਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਸਮਾਂ ਮਿਲਿਆ ਪਰ ਸਾਡੇ ਹੋਂਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ ਇਸ ਬਿਹਤਰੀ ਨੂੰ ਅਸੀਂ 19% ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ ਜੋ ਵੀ ਉਹਨਾਂ ਨੇ ਫੈਸਲਾ ਕੀਤਾ ਸਿਰ ਮੱਥੇ ਸਾਡੇ ਜਿਹੜਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਦੈਟ ਇਜ਼ ਉਹਨਾਂ ਦਾ ਫੈਸਲਾ ਹੈ ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਪਰੋਸੇ ਨਹੀਂ ਛੱਡ ਸਕਦੇ ਸਾਹਿਬ ਅੱਜ ਵੀ ਮੈਂ ਫੇਰ ਹੁਕਮੇ ਦਾ ਹੋਰ ਅੱਜ ਗਰੰਟੀਡ ਹੀ ਹੋਗੀ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ ਉਹਦੇ ਵਾਸਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ ਕਿ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਕਿ ਭਾਜਪਾ ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਉਤੇ ਪਹੜਾ ਦੇਣ ਵਾਸਤੇ ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ ਬੀਜਪੀ ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇਸ ਗੱਲ ਨਾਲ ਭਾਗਿਆ ਤੇ ਅਸੀਂ ਇਹਦੇ ਉੱਤੇ ਇਸ ਕੋ ਸਦੇਦੇ ਉਤੇ ਪੂਰੇ ਉਤਰਾਂਗੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਮੈਂ ਗੇਟ ਜਨਤਾ ਦਾ ਧੰਨਵਾਦ ਕਰਨਾ ਚਾਹੁੰਗਾ ਕਿ ਉਹਨਾਂ ਨੇ ਐਨਡੀਏ ਦੀ ਸਰਕਾਰ ਬੀਜਪੀ ਦੀ ਸਰਕਾਰ ਤੀਜੀ ਵਾਰੀ ਕੇਂਦਰ ਦੇ ਅੰਦਰ ਬਣਾ ਕੇ ਜਿਹੜਾ ਆਪਣਾ ਵਿਸ਼ਵਾਸ ਪ੍ਰਗਟ ਕੀਤਾ ਹੈ ਬੀਜਪੀ ਤੇ ਉਹਦੇ ਵਾਸਤੇ ਮੈਂ ਦਾ ਬਹੁਤ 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 ਆੜੀਆਂ ਜੈਹਨ ਧੰਨਵਾਦ ਉਹਨਾਂ ਨੂੰ ਬਹੁਤ ਸਾਇਆ ਗਿਆ ਸੈਕੰਡ ਕਲਾਸ ਸਿਟੀਜ਼ਨ ਤੌਰ ਤੇ ਕਾਂਗਰਸ ਨੇ ਕੀਤਾ ਪਰ ਉਹਨਾਂ ਨੇ ਆਪਣਾ ਸੈਕੂਲਰਿਜ਼ਮ ਦੇ এজেন্ডੇ ਤੋਂ ਪਾਸੇ ਨਹੀਂ ਡੋਲੇ ਪਰ देयर ਹੈਜ਼ ਬੀਨ ਅ ਪੋਲਰਾਈਜ਼ੇਸ਼ਨ ਪੰਜਾਬ ਦੇ ਅੰਦਰ ਜਿਹੜੀ ਕੱਟੜਪੰਥੀ ਤਾਕਤਾਂ ਸਿਰ ਜਿਹੜੀਆਂ ਚੱਕ ਰਹੀਆਂ ਉਹ ਇਸ ਆਮ ਆਦਮੀ ਪਾਰਟੀ ਦੇ ਕਾਂਗਰਸ ਪਾਰਟੀ ਦੀ ਨਲਾਇਕੀ ਇੱਥੇ ਆਮ ਆਦਮੀ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਨਹੀਂ ਕਰਦਾ ਜਿਹਦੇ ਕਰਕੇ ਜੋ ਪਹਿਲਾਂ ਸੰਗਰੂਰ ਚੇ ਘਟਨਾ ਵਾਪਰੀ ਸੀ ਅੱਜ ਫੇਰ ਉਹੀ ਹਾਲਾਤ ਇਹਨੇ ਵੈਕਿਊਮ ਆਫ ਲੀਡਰਸ਼ਿਪ ਆ ਹਾਲਾਤ ਪੈਦਾ ਹੋ ਰਿਹਾ ਜਿਹਦੇ ਵਾਸਤੇ ਚਿੰਤਾ ਦਾ ਹਵਸ਼ ਹੈ ਇਹਦੇ ਕਰਕੇ ਮੈਂ ਸਮਝਦਾ ਬੀਜੇਪੀ ਦੀ ਜ਼ਿੰਮੇਵਾਰੀ ਹੋਰ ਵੀ ਬਣਦੀ ਹੈ ਵੀ ਅਸੀਂ ਮਿਲ ਕੇ ਪੰਜਾਬ ਦੇ ਉੱਤੇ ਪਹਿਰਾ ਦਈਏ ਹਿੱਤਾਂ ਤੇ ਪਹਿਰਾ ਦਈਏ ਪੰਜਾਬ ਦੇ ਦਾ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੀਏ ਇਸ ਕਿਸਮ ਦੀ ਲੀਡਰਸ਼ਿਪ ਬੀਜੇਪੀ ਪ੍ਰੋਵਾਈਡ ਕਰੂਗਾ ਆਸਾ ਥੋੜਾ ਬੋਲਣਾ ਹੈਗਾ ਬਾਕੀ ਬ ਆਦਾਰ ਇਸ ਤਰ੍ਹਾਂ ਦੀ ਜਿੱਤਨ ਵਾਲੀ ਪਾਰਟੀ ਦਾ ਸਾਡੇ 13% ਰਹਿ ਗਿਆ ਕੀ ਉਹਦਾ ਵੋਟ ਜਿਹੜਾ ਸੈਂਟਰ ਜਿੱਤ ਤੇ ਗਿਆ ਤੁਹਾਨੂੰ ਕਨਵਰਟ ਹੋਇਆ ਜਾਂ ਫਿਰ ਕਾਹਨ ਸਵਾਲ ਦੇ ਦੇਖੋ ਅਜੇ ਤਾਈ ਤਾਂ ਵੋਟ ਅਜੇ ਪੂਰੇ ਗਿਨੇ ਵੀ ਨਹੀਂ ਗਏ ਇਹ ਸਾਰੀ ਗੱਲਾਂ ਨੂੰ ਖੋਖਿਆ ਜਾਊਗਾ ਪਰ ਮੋਟੀ ਮੋਟੀ ਗੱਡਾ ਜਿਹੜੇ ਸਾਹਮਣੇ ਆਈ ਹੈ ਵੀ ਭਾਜੀਪੀ ਨੂੰ ਭਾਜੀਪੀ ਨੂੰ ਇੱਕ ਲੋਕਾਂ ਨੇ ਭਰੋਸਾ ਦਿੱਤਾ ਹੈ ਵੀ ਵੋਟ ਸ਼ੇਅਰ 7% 6.9 ਤੋਂ ਵੱਧ ਕੇ ਅਸੀਂ 19% ਤੇ ਪਹੁੰਚੇ ਆ ਅਸੀਂ ਇਹਦਾ ਧੰਨਵਾਦ ਕਰਦੇ ਆਂ ਪੰਜਾਬ ਦੀ ਜਨਤਾ ਦਾ ਤੇ ਇਹਨਾਂ ਸਾਰੀਆਂ ਗੱਲਾਂ ਤੇ ਕਿਹਦਾ ਕਿਹਦੇ ਕੋਲ ਗਿਆ ਇੱਕ ਗੱਲ ਮੈਂ ਮੰਨਦਾ ਵੀ ਇਹਨਾਂ ਦੋਨਾਂ ਦੀ ਜਿਹੜੀ ਸਾਠ ਗਾਂਢ ਗੰਢ ਤੁਪ ਸੀਗੀ ਬੀਜੇਪੀ ਸੋਰੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ ਬੀਜੇਪੀ ਦੇ ਖਿਲਾਫ ਜਿਹੜੀ ਗੰਢ ਤੁਪ ਸੀਗੀ ਉਹਦਾ ਨਤੀਜਾ ਹੈ ਕਿਉਂਕਿ ਬਹੁਤ ਸਾਰੇ ਮੈਂ ਜਲੰਧਰ ਵੀ ਦੇਖਿਆ ਮੈਂ ਹੁਸ਼ਿਆਰਪੁਰ ਵੀ ਦੇਖਿਆ ਜਿੱਥੇ ਇਹਨਾਂ ਨੇ ਆਪਣੇ ਵੋਟ ਟ੍ਰਾਂਸਫਰ ਕੀਤੇ ਇਹਨਾਂ ਨੇ ਜਦੋਂ ਲਗਿਆ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਨਹੀਂ ਜਿੱਤਦੇ ਜਿਲੰਦਰ ਚ ਉਹ ਵੋਟਾਂ ਇਹਨਾਂ ਨੇ ਕਾਂਗਰਸ ਨੂੰ ਪੁਆਈਆਂ ਜਿੱਥੇ ਇਹਨਾਂ ਨੇ ਦੇਖਿਆ ਹੁਸ਼ਿਆਰਪੁਰ ਦੇ ਅੰਦਰ ਵੀ ਆ ਤਾਂ ਨਹੀਂ ਜਿੱਤਦੀ ਕਾਂਗਰਸ ਤੇ ਉਹਨਾਂ ਨੇ ਆਪਣੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪੁਆਈਆਂ ਆ ਜਿਹੜੇ ਤੁਸੀਂ ਆંકੜੇ ਦੇਖ ਰਹੇ ਹੋ ਉਹ ਜਿਹੜੀ ਇੱਕ ਪ੍ਰਾਕਤੀ ਬੁਲਾਈ ਗਈ ਸੀ ਵੀ ਇਹ ਦੋਨੋਂ ਅਟਕ ਲੜ ਰਹੇ ਸਭ ਉਹਦੇ ਵਿੱਚ ਕਿਤੇ ਕਾਮਯਾਬ ਹੋ ਗਏ ਉਹ ਜ਼ਿੰਮੇਵਾਰੀ ਪ੍ਰਧਾਨ ਦੇ ਤੌਰ ਤੇ ਮੇਰੀ ਸੀਗੀ ਵੀ ਲੋਕਾਂ ਨੂੰ ਮੈਂ ਅਗਾਹ ਕਰਾਂ ਕਿ ਯਾਰ ਲੋਕ ਤੁਹਾਨੂੰ ਬੇਕੂਬ ਬਣਾ ਰਹੇ ਐ ਪੋਰੇ ਲੋਕਾਂ ਨੂੰ ਬੇਕੋਬ ਬਣਾ ਕੇ ਇਹ ਵੋਟਾਂ ਲੈ ਗਏ ਪਰ ਲੋਕਾਂ ਦਾ ਫਤਿਹਵਾਲ ਸਾਹਿਬ ਉਹਨਾਂ ਨੂੰ ਮੁਬਾਰਕ ਸਾਡੇ ਸਿਰ ਮੱਥੇ ਮੈਂ ਸਭ ਮੈਂ ਸਾਰੇ ਉਸ ਸੋਚ ਨੂੰ ਮੈਂ ਕਹਿ ਰਿਹਾ ਸਾਬ ਵਿਅਕਤੀ ਵਿਸ਼ੇਸ਼ ਨਾਲ ਕੋਈ ਰੋਲਾ ਨਹੀਂ ਰੋਲਾ ਸੋਚ ਦਾ ਸੋਚ ਦਾ ਜੇ ਸੋਚ ਇਸ ਕਿਸਮ ਦੀ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਲੋਕਤੰਤ੍ਰਿਕ ਪੈਰਾਮੀਟਰਸ ਹੈਗੇ ਸਾਬ देयर आर ਬਾਉਂਡਰੀਜ਼ ਆਫ ਲੋਕਤੰਤਰ ਜਿਹਦੇ ਵਿੱਚ ਅਧਿਕਾਰ ਉਹਨਾਂ ਦੇ ਨਾਲ-ਨਾਲ ਜ਼ਿੰਮੇਵਾਰੀਆਂ ਵੀ ਐ ਉਹਦੀ ਲਿਮਿਟਸ ਵੀ ਐ ਆਈ ਹੋਪ ਐਂਡ ਆਈ ਪ੍ਰੇ ਮੈਂ ਅਰਦਾਸ ਵੀ ਕਰਦਾ ਵਾਇਰੂਸ ਦੇ ਅਗੇ ਤੇ ਮੈਂ ਉਮੀਦ ਵੀ ਕਰਦਾ ਕਿ ਸਾਡਾ ਲੋਕਤੰਤਰ ਇਹਨਾਕ ਮਜ਼ਬੂਤ ਐ ਇਸ ਕਿਸਮ ਦੇ ਖਿਆਲਾਂ ਨੂੰ ਲੋਕਤੰਤਰ ਦੀ ਪਰਿਧੀਆਂ ਦੇ ਵਿੱਚ ਰਹਿ ਕੇ ਅਸੀਂ ਸੰਭਾਲ ਸਕਾਂਗੇ ਇਹਦੇ ਨਾਲ ਹੀ ਮੈਂ ਆ ਵੀ ਸਮਝਦਾ ਕਿ ਸਾਡੀ ਪੰਜਾਬ ਦੀ ਸਰਕਾਰ ਹੁਣ ਗੈਰ ਜ਼ਿੰਮੇਵਾਰਾ ਨਾ ਛੱਲੇ ਗਾਣੇ ਛੱਡ ਕੇ ਇਸ ਸਥਿਤੀ ਦੀ ਗੰਭੀਰਤਾ ਨੂੰ ਗੰਭੀਰਤਾ ਨਾਲ ਲੈ ਕੇ ਇੱਕ ਮੁੱਖ ਮੰਤਰੀ ਦਾ ਰੋਲ ਨਿਭਾਣਗੇ ਨਾ ਕਿ ਇੱਕ ਥੀਏਟਰ ਆਰਟਿਸਟ ਦਾ ਨਿਭਾਣਗੇ ਜਿਹਦੇ ਕਰਕੇ ਪੰਜਾਬ ਇਸ ਕਲਾਗਤ ਆਗਰ ਤੇ ਪਹੁੰਚੇ ਸਾਬ ਮੈਂ ਉਸੇ ਗੱਲ ਤੇ ਆ ਗਿਆ ਤੁਸੀਂ ਇਹਨੂੰ ਆਤੰਕਵਾਦ ਨਹੀਂ ਮੈਂ ਕਹਿ ਰਿਹਾ ਮੈਂ ਕੱਟਰਵਾਦੀ ਸੋਚ ਕਹਿ ਰਿਹਾ ਸਾਬ ਅੱਜ ਦੇ ਦਿਨ ਤਾਂ ਸਾਰੇ ਬੜੇ ਮਿੱਠੇ ਮਿੱਠੇ ਬੋਲ ਰਹੇ ਮਿੱਠਿਆਂ ਦੇ ਵਿੱਚ ਵੀ ਮੈਂ ਗੱਲਾਂ ਧਿਆਨ ਨਾਲ ਸੁਣੋਗੇ ਬਹੁਤ ਸਾਰੇ ਅਜਿਹੇ ਪੁਆਇੰਟਰ ਆ ਰਹੇ ਜਿਹਦੇ ਚਿੰਤਾ ਦੇ ਵਿਸ਼ੇ ਹੈ ਪਰ ਅੱਜ ਜ਼ਿੰਮੇਵਾਰੀ ਮੈਂ ਸਮਝਦਾ ਮੁੱਖ ਮੰਤਰੀ ਦੇ ਤੌਰ ਤੇ ਭਗਵੰਤ ਮਾਨ ਜੀ ਦੀ ਹੋਰ ਬਣ ਜਾਂਦੀ ਹੈ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਛੱਲੇ ਤੇ ਕਿਕਲੀਆਂ ਗਾਣੀਆਂ ਛੱਡਣ ਤੇ ਪੰਜਾਬ ਨੂੰ ਜਿਸ ਕਦਾਰ ਤੇ ਲੈ ਕੇ ਆਏ ਉਹਦੀ ਜ਼ਿੰਮੇਵਾਰੀ ਲੈਣ ਤੇ ਅੱਗੇ ਸਮਝਦਾਰੀ ਨਾਲ ਕੰਮ ਸੰਭਾਲਣ ਦੀ ਗੱਲ ਕਰਨੀ ਡਾਕਟਰ ਸਾਹਿਬ ਉਹਨਾਂ ਨੇ ਵੀ ਬਹੁਤ ਅਸਰ ਉਹ ਵੀ ਨਿਰੰਤਰ ਕਰਦਾਂਗੇ ਦੇਖੋ ਸੰਵਿਧਾਨ ਦੀ ਤਜੀਆਂ ਟੁੱਟੀਆਂ ਸਭ ਜਿਸ ਕਰਕੇ ਅੱਜ ਇਸ ਕਿਸਮ ਦੇ ਹਾਲਾਤ ਪੰਜਾਬ ਵਰਗੇ ਸੂਬੇ ਦੇ ਅੰਦਰ ਉਹ ਤਾਂ ਆਪ ਜਾ ਕੇ ਸੁਪਰੀਮ ਕੋਰਟ ਦੇ ਅਫੀਡੇਵਿਟ ਦੇ ਕੇ ਆਏ ਭਗਵੰਦ ਮਾਨ ਜੀ ਵੀ ਇੱਥੇ ਤੰਗਵਾਦ ਸਿਰ ਚੱਕਰੇ ਸਿਰ ਚੱਕ ਨਹੀਂ ਰਿਹਾ ਸਾਬ ਇਹਨਾਂ ਨੇ ਇਹ ਇੱਕ ਵੈਕਿਊਮ ਬਣਾਤਾ ਛੱਲੇਗਾਗਾ ਕੇ ਇੱਕ ਵੈਕਿਊਮ ਆਫ ਲੀਡਰਸ਼ਿਪ ਅੱਜ ਲੀਡਰਸ਼ਿਪ ਦੀ ਘਾਟ ਹੈ ਆਪਸ ਚ ਗੰਡ ਧੁੱਪ ਕਰਕੇ ਇੱਕ ਨੂੰ ਉਹਦਾ ਇਧਰ ਕੁਆਰੀਆਂ ਦੂਜੀ ਕੁਆਰੀਆਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਕੇ ਜੋ ਪੰਜਾਬ ਨਾਲ ਕੋਝਾ ਖੇਡ ਖੇਡਿਆ ਗਿਆ ਸਾਬ ਮਨੂੰ ਇਸ ਗੱਲ ਦਾ ਅਫਸੋਸ ਨਹੀਂ ਜਿੰਨਾ ਆ ਜਿਹੜਾ ਸਾਡਾ ਜਿੰਨਾ ਪੰਜਾਬ ਦੇ ਉੱਤੇ ਜਿਸ ਕਿਸਮ ਦਾ ਆ ਮਾਹੌਲ ਸਿਰਜਿਆ ਗਿਆ ਆ ਪੰਜਾਬ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਮੈਂ ਸਮਝਦਾ ਪੰਜਾਬ ਦੇ ਲੋਕ ਇਹ ਗੁਮਿੰਦਾਂ ਨਾਲ ਲੈਣਗੇ ਥੈਂਕ ਯੂ ਸਰ ਡਾਕਟਰ ਸਾਹਿਬ ਜਿਹੜੇ ਸਾਥ ਨੂੰ ਆ ਰੋਟਾਂ ਪਈਆਂ ਪਪਾ ਸਰ ਨਾਲ ਕੰਮ ਕੇ ਕੈਂਡੀਡੇਟ ਉਹਨੂੰ ਜਿੱਤ ਮੰਨਦੇ ਹੋ ਜਾਂ ਹਾਰ ਮੰਨਦੇ ਹੋ ਦੇਖੋ ਸਭ ਜਿੱਤ ਦਾ ਸੀਟ ਮੈਂ ਤੁਹਾਨੂੰ ਦਿਖਾ ਰਿਹਾ ਜਿੱਤ ਤਾਂ ਤੁਸੀਂ ਮੈਂ ਕਿਹਾ 19% ਸਾਨੂੰ ਵੋਟਾਂ ਪਈਆਂ ਪਰ ਸੀਟਾਂ 'ਚ ਉਸ ਦੋਟ ਪਰਸੈਂਟੇਜ ਨੂੰ ਕਨਵਰਟ ਦੀ ਕਰਾ ਸਕੇ ਉਹ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਆ ਦੋ ਪ੍ਰਾਂਤੀਆਂ ਜਿਹੜੀਆਂ ਇਹਨਾਂ ਨੇ ਬਣਾ ਰੱਖੀਆਂ ਸੀ ਉਹਨੂੰ ਦੂਰ ਕਰਨ ਤੇ ਸਾਡੀ ਕਮਜ਼ੋਰੀ ਰਹੀ ਪਰ ਸਾਡੇ ਕਾਰਕਟਰਾਂ ਨੇ ਮਿਹਨਤ ਨਾਲ ਸਾਡੇ ਸੰਗਠਨ ਨੇ ਸਾਡੀ ਲੀਡਰਸ਼ਿਪ ਨੇ ਚਾਹੇ ਰੁਪਾਨੀ ਸਾਹਿਬ ਸੀ ਏ ਚਾਹੇ ਇਥੇ ਸਾਡੇ ਰਹਿਣਾ ਜੀ ਸੀ ਚਾਹੇ ਸਹਿ ਮੰਤਰੀ ਸ਼ਿਰਮਾਹ ਜੀ ਸੀਗੇ ਨਾ ਸਾਰੇ ਨੇ ਜਿਸ ਤਰ੍ਹਾਂ ਸੰਗਠਨ ਨੂੰ ਸੰਗਠਿਤ ਕਰਕੇ ਲੋਕਾਂ ਦੇ ਵਿੱਚ ਰਿਹਾ ਉਹਦਾ ਨਤੀਜਾ ਹੈ ਕਿ ਅਸੀਂ ਅੱਜ ਸੱਤ ਤੋਂ ਉੱਨੇ ਜਿਹਾ ਆ ਤੇ ਅਗਲੀ ਵਾਰੀ ਤੁਸੀਂ ਦੇਖੋ ਸਾਡਾ ਏਮ ਕੋਈ ਸਤਾਈ ਜਿੱਤਣਾ ਤਾਂ ਨਹੀਂ ਸਾਡਾ ਇਹ ਪੰਜਾਬ ਦੇ ਹਿੱਤਾਂ ਦੇ ਅੰਦਰ ਪੰਜਾਬ ਦੇ ਅੰਦਰ ਰਮਨ ਸ਼ਾਂਤੀ ਪੰਜਾਬੀਆਂ ਦੀ ਸੁਰੱਖਿਆ ਉਹਦੇ ਤੇ ਧਿਆਨ ਦੇਣਾ ਹੈ ਉਹਦੇ ਵਾਸਤੇ ਅਸੀਂ ਡਟ ਕੇ ਰੋਲ ਨਿਭਾਵਾਂਗੇ ਜਿਹੜਾ ਰੋਲ ਕਾਂਗਰਸ ਨੂੰ ਬਤੌਰ اپੋਜੀਸ਼ਨ ਕਰਨਾ ਸੀ ਦੇ ਹੈਵ ਸਰੈਂਡਰ ਟੋਟਲੀ ਸਾਲ ਉਹਨਾਂ ਨੇ ਇਕੱਠੇ ਮਿਲ ਕੇ ਜਿਹੜੀ ਖੇਡ ਖੇਡੀ ਹੈ ਉਹਦੇ ਕਰਕੇ ਇੱਕ ਗੱਲ ਹੋਰ ਕਲੀਅਰ ਹੋ ਗਈ ਅੱਜ ਬੀਜੇਪੀ ਦੇ ਮੋਦੀਆਂ ਦੇ ਉੱਤੇ اپੋਜੀਸ਼ਨ ਸਰਕਾਰ ਨੂੰ ਨਕੇਲ ਪਾਉਣ ਦੀ ਜ਼ਿੰਮੇਵਾਰੀ ਪਈ ਹੈ ਉਹ ਭਾਜਪਾ ਨਿਭਾਊਗੀ ਪੰਜਾਬ ਦੇ ਅੰਦਰ ਇਹ ਦੋਨੋਂ ਤਾਂ ਰਲ ਕੇ ਖੇਡ ਖੇਡ ਗਏ ਕਿਸੇ ਨੇ ਆਪਣੀ ਜਾਨ ਬਚਾ ਲਈ ਐ ਚੋ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਵੀ ਕਾਂਗਰਸ ਮੇਰ ਨਾਲ ਰਲ ਕੇ ਉੱਥੇ ਮੇਜਰ ਪੋਜੀਸ਼ਨ ਦੇ ਤੌਰ ਤੇ ਸਾਨੂੰ ਕਰੂਗੀ ਤੇ ਉਹਦੇ ਨਾਲ ਇੱਕ ਗੱਲ ਜਿਹੜੀ ਹੋਰ ਸਾਹਮਣੇ ਆਈ ਹੈ ਸਭ ਆ ਪੰਜਾਬ ਦਾ ਇਲੈਕਸ਼ਨ ਹੈ ਪਰ ਇਹ ਨੇਸ਼ਨਲ ਰੈਲੀਫਿਕੇਸ਼ਨਸ ਹੈ ਜਿਹੜੀ ਪਾਰਟੀ ਜਿਸ ਪਾਰਟੀ ਦੇ ਸੁਪਰੀਮੋ ਆ ਕਹਿ ਕੇ ਬੇਲ ਲੈ ਕੇ ਆਏ ਸੀ ਵੀ ਮੈਂ ਲੋਕਾਂ ਦੇ ਵਿਚਰਨਾ ਜਾ ਕੇ ਕੰਪਲੇਨ ਕਰਨੀ ਹੈ ਉਹ ਸੋ ਕਾਲ ਜਿਨ੍ਹਾਂ ਨੂੰ ਸੁਪਨੇ ਆਉਂਦੇ ਸੀ ਨੈਸ਼ਨਲ ਪਾਰਟੀ ਬਣਦੇ ਉਹ ਪੰਜਾਬ ਤੇ ਸਿਮਟ ਕੇ ਰਹਿ ਗਈ ਸਭ ਇਹ ਜਿਹੜੀ 3 ਸੀਟਾਂ ਇਹਨਾਂ ਨੂੰ ਆਈਆਂ ਪੰਜਾਬ ਚੋਂ ਆਈਆਂ ਸਭ ਬਾਕੀ ਸੁਪੜਾ ਸਾਫ ਹੋ ਗਿਆ ਦਿੱਲੀ ਦੇ ਅੰਦਰ ਸਾਫ ਹੋ ਗਿਆ ਅਸਾਮ ਲੜੇ ਸੀਗੇ ਜਾਂ ਕਿਤੇ ਕੋਈ ਗੋਆ ਲੜੇ ਸੀ ਪਤਾ ਨਹੀਂ ਕਿੱਥੇ ਲੜੇ ਸੀ ਜਿਹੜੇ ਭਗਵੰਤ ਮਾਨ ਜੀ 40 ਗਿਣਾਂ ਦੇ ਹੁੰਦੇ ਸੀਗੇ ਸਾਰੇ ਸਾਫ ਹੋ ਕੇ ਇਨ ਸੀਟਾਂ ਤੇ ਸਿਮਟ ਗਈ ਉਹ ਨੈਸ਼ਨਲ ਪਾਰਟੀ ਦੇ ਉੱਤੇ ਵੀ ਹੁਲ ਸਟਾਪ ਲੱਗ ਗਿਆ ਮੈਂ ਸਮਝਦਾ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਸ਼ੀਸ਼ਾ ਦਿਖਾਤਾ ਵੀ ਇਹਨਾਂ ਲੋਕਾਂ ਨੂੰ ਇੱਥੇ ਰੱਖਣ ਦੀ ਜਗ੍ਹਾ ਨਹੀਂ ਇਹਨਾਂ ਨੂੰ ਬਾਹਰ ਖੇਲਰ ਨਾ ਦਿਓ ਇਹ ਜਿਹੜਾ ਹੈ ਪੰਜਾਬ ਦੇ ਲੋਕਾਂ ਨੇ ਕੰਮ ਕੀਤਾ ਹੈ ਦੇਸ਼ ਵਾਸਤੇ ਮੈਂ ਉਹਨਾਂ ਦਾ ਵੀ ਆਭਾਰੀ ਥੈਂਕ ਯੂ ਸਰ